ਲਓ ਪੇਸ਼ ਕਰਨ ਲੱਗੇ ਆਂ। ਗੱਭਰੂ ਦੀ ਸਗਨਾਂ ਵਾਲੀ ਰਾਤ ਹੈ ਜਿਹੜੀ, ਉਹ ਸੁੱਕੀ ਲੰਘ ਜਾਂਦੀ ਹੈ। ਅਗਲੇ ਦਿਨ ਦੋਨੋਂ ਜੀ ਕਿਵੇਂ ਗੱਲਾਂ ਕਰਦੇ ਆ। ਹੋ ਪਹਿਲੀ ਸਗਨਾਂ ਦੀ ਰਾਤ, ਪਹਿਲੀ ਸਗਨਾਂ ਦੀ ਰਾਤ ਨਾ ਕੋਈ ਕੀਤੀ ਗੱਲਬਾਤ, ਪਹਿਲੀ ਸਗਨਾਂ ਦੀ ਰਾਤ ਨਾ ਕੋਈ ਕੀਤੀ ਗੱਲਬਾਤ, ਪੀ ਕੇ ਦਾਰੂ ਤੂੰ ਤਾਂ ਹੋ ਗਿਆ ਸੀ ਘੁੱਟ ਹਾਣੀਆਂ। ਦਿਨ ਚੜ੍ਹ ਗਿਆ ਜਗਾਉਂਦੀ ਜੱਟੀ ਉੱਠ ਹਾਣੀਆਂ, ਦਿਨ ਚੜ੍ਹ ਗਿਆ ਜਗਾਉਂਦੀ ਜੱਟੀ ਉੱਠ ਹਾਣੀਆਂ। ਬਿੱਲੋ ਕਰ ਗਏ ਚਲਾਕੀ ਮੇਰੇ ਨਾਲ ਦੇ, ਬਿੱਲੋ ਕਰ ਗਏ ਚਲਾਕੀ ਮੇਰੇ ਨਾਲ ਦੇ, ਅਸੀਂ ਕੱਢੀ ਸੀ ਲਟਾ ਕੇ ਪੀ ਲਈ ਹੋਸ਼ ਨਾ ਰਹੀ। ਮੈਂ ਕਿਹਾ ਅੱਜ ਨਹੀਂ ਤਾਂ ਬਿੱਲੋ ਫੇਰ ਕੱਲ੍ਹ ਨੂੰ ਸਹੀ, ਅੱਜ ਨਹੀਂ ਤਾਂ ਬਿੱਲੋ ਫੇਰ ਕੱਲ੍ਹ ਨੂੰ ਸਹੀ। ਹਾਏ ਵੇ ਕੀ ਮੈਂ ਜਾ ਕੇ, ਕੀ ਮੈਂ ਜਾ ਕੇ ਦੱਸੂੰ, ਮੈਨੂੰ ਪੁੱਛਣਾ ਸਹੇਲੀਆਂ, ਇਹ ਕੀ ਖੇਲਾਂ ਵੇ ਤੂੰ ਅੱਜ ਮੇਰੇ ਨਾਲ ਖੇਲੀਆਂ। ਮੈਨੂੰ ਲੱਗੂ ਬੜੀ ਸੰਗ ਤੈਥੋਂ ਟੁੱਟੀ ਨਾ ਵੇ ਵੰਗ, ਲੱਗੂ ਬੜੀ ਸੰਗ ਤੈਥੋਂ ਟੁੱਟੀ ਨਾ ਵੇ ਵੰਗ, ਇਹ ਤਾਂ ਰੱਖਣਾ ਪਊਗਾ ਮੈਨੂੰ ਲੁੱਕ ਹਾਣੀਆਂ। ਦਿਨ ਚੜ੍ਹ ਗਿਆ ਜਗਾਉਂਦੀ ਜੱਟੀ ਉੱਠ ਹਾਣੀਆਂ, ਦਿਨ ਚੜ੍ਹ ਗਿਆ ਜਗਾਉਂਦੀ ਜੱਟੀ ਉੱਠ ਹਾਣੀਆਂ। ਓ ਚੰਦਰੀ ਸ਼ਰਾਬ ਨੇ, ਚੰਦਰੀ ਸ਼ਰਾਬ ਨੇ ਤਾਂ ਚੇਤਾ ਜਿਹਾ ਭੁਲਾਤਾ ਨੀ, ਸਗਨਾਂ ਦਾ ਦਿਨ ਅੱਜ ਸੁੱਕਾ ਜੱਟ ਪਾਤਾ ਨੀ। ਚੰਦਰੀ ਸ਼ਰਾਬ ਨੇ ਤਾਂ ਚੇਤਾ ਜਿਹਾ ਭੁਲਾਤਾ ਨੀ, ਸਗਨਾਂ ਦਾ ਦਿਨ ਅੱਜ ਸੁੱਕਾ ਜੱਟ ਪਾਤਾ ਨੀ। ਓ ਪਾਲੀ ਪੱਖੀ ਵਾਲਾ ਕਹੇ ਗੱਲ ਵਸਦੀ ਨਾ ਰਹੇ, ਓ ਮੁੰਡਾ ਪੱਖੀ ਵਾਲਾ ਕਹੇ ਗੱਲ ਵਸਦੀ ਨਾ ਰਹੇ, ਅੱਜ ਤੋਂ ਤਾਂ ਦਾਰੂ ਪੀਣ ਦੀ ਵੀ ਸਹੁੰ ਪੈ ਗਈ। ਮੈਂ ਕਿਹਾ ਅੱਜ ਨਹੀਂ ਤਾਂ ਬਿੱਲੋ ਫੇਰ ਕੱਲ੍ਹ ਨੂੰ ਸਹੀ, ਅੱਜ ਨਹੀਂ ਤਾਂ ਬਿੱਲੋ ਫੇਰ ਕੱਲ੍ਹ ਨੂੰ ਸਹੀ। ਜਦੋਂ ਸਗਨਾਂ